ਬਿੰਦ। ਲੈ ਵੀ ਨਾ ਤਾਂ ਅਸੀਂ ਲਸਣ ਘੁੱਟਦੇ ਆ, ਸਾਡੀ ਸੀਟ ਤੇ ਘੁੱਟਦੀ ਆ, ਨਾ ਸੀਟ ਤੇ ਦੀ ਦਾਦੀ, ਦੋਨੇ ਜਣੀਆਂ ਲਸਣ ਘੁੱਟਦੇ ਆ ਤੇ ਨਾ ਤੋੜਨਾ ਸਾਗ। ਆ ਆਏ ਆ ਖੇਤ ਅੱਜ ਆਪਦੇ ਖੇਤ ਆਵਾ ਸਾਗ, ਪਰੇ ਨਾਲ ਗੋਭੀ, ਲਸਣ, ਮਿਰਚਾਂ, ਉਹ ਪਰੇ ਆਪਣਾ ਆ ਗਿਆ ਕਮਾਦ, ਅੱਧਾ ਕਿੱਲਾ ਕਮਾਦ ਦਾ ਲਾਇਆ।
ਦਾਦੂ ਇੱਧਰ ਦੇਖੋ।
ਹਾਂ ਹਾਂ, ਉਹਦੇ ਸਾਡੀ ਸੀਟ ਤੋਂ ਲੈ ਜਾਂਦੀ ਲਸਣ ਗੁੱਡੀ, ਵਾਹ ਬਈ ਵਾਹ। ਲੈ ਆਹ ਦੇ।
ਦਾਦੂ ਜੀ ਵੀ ਆ ਜਾ।
ਹਾਂ, ਮੈਂ ਵੀ ਆਉਣਾ ਪੁੱਤ, ਮੈਂ ਵੀ ਆਉਣਾ। ਮੈਂ ਤੁਹਾਡੀ ਵੀਡੀਓ ਬਣਾਉਣਾ ਵਾ, ਤੁਸੀਂ ਕੱਢੋ ਕਿਰਾ ਦੱਬ ਕੇ। ਹਾਂ, ਕੱਢ ਦੋ ਕਿਰਾ ਲਸਣ ਚੋਂ ਮੋਟੇ ਮੋਟੇ ਬੂਟੇ। ਇੱਥੇ ਦਾਤੀ ਲਈ ਫਿਰਦੀ ਸੀ, ਦਾਤੀ ਨਾਲ ਤਾਂ ਛੇਤੀ ਨਿਕਲ ਜਾਂਦਾ ਚੁੰਝ ਜੀ ਨਾਲ ਦੀ ਨਾ।
ਆਹ ਦਾਤੀ ਕਿੱਥੇ?
ਹੁਣ ਆ ਤੂੰ ਖਿੱਚੀ ਜਾਂਦੀ ਆ ਇਹ ਉੱਤੋਂ।
ਨਾ ਐ ਜਾੜੀ ਨਿਕਲ ਜਾਂਦੀ ਆ।
ਹਾਂ।
ਜਿਵੇਂ ਦੱਤ ਕਿੱਥੇ ਦਾਤੀ?
ਦਾਤੀ ਫੜਾ ਪੁੱਤ।
ਦਾਤੀ।
ਹਾਂ, ਇੱਥੇ ਲਈ ਫਿਰਦੀ ਤੂੰ, ਸਿੱਟੀ ਸੀ ਦਾਦੀ ਦੇ ਕੋਲੇ ਦਾਤੀ।
ਕੋਈ ਉਹ ਦੱਸਦਾ ਨਹੀਂ ਤਾਂ ਜੜ ਤੋਂ ਨਿਕਲ ਜਾਂਦਾ।
ਸਾਰੇ ਪਈ।
ਆ ਦੇ, ਫੜਾ ਦਾਦੀ ਨੂੰ ਫੜਾ ਦੇ, ਸੀਟੇ ਫੜਾ ਪੁੱਤ। ਲੈ ਬੂਟੇ ਵਧੀਆ ਜੜੋਂ ਨਿਕਲ ਜਾਣਗੇ। ਚੱਲ ਮਾੜਾ ਮੋਟਾ ਲਸਣ ਹੋ ਗਿਆ, ਆਪਣੇ ਖਾਣ ਖੂਨ ਜੋਗਾ ਹੋ ਜਾਣਾ ਵਾ।
ਮੈਂ ਲੈ ਕੇ
ਇਹ ਗਾਂ ਨੂੰ ਲਾਵੇ ਨਰਾਲੇ।
ਸੀਰਤ ਦਾ।
ਉਹਦੇ ਫੜਾ। ਆ ਗੋਭੀ ਆ, ਆ ਸਾਗ ਆ ਬੀਜਿਆ, ਆ ਬਤਾਊਆਂ ਦੇ ਬੂਟੇ ਖੜੇ ਆ। ਇੱਕ ਇੱਥੇ ਪੈਂਦੀ ਆ ਛਾਂ। ਹੁਣ ਤਾਂ ਲਸਣ ਬਹੁਤ ਸੋਹਣਾ ਖੜਾ ਵਾ।
ਮੈਂ ਇੱਥੇ ਆ।
ਹੁਣ ਜਦੋਂ ਧੁੱਪਾਂ ਜਿਹੀਆਂ ਲੱਗਣ ਲੱਗ ਗਈਆਂ, ਉਦੋਂ ਕਿਰਾ ਰੰਬਾ ਫੇਰ ਦਿਆਂਗੇ ਨਾ।
ਔਰ ਉੱਤੇ ਧਨੀਆ।
ਹਾਂ, ਆਹ ਧਨੀਆ ਵੀ ਲੱਗਿਆ ਇੱਧਰ ਪਤਾ ਦੇ।
ਇੱਥੇ।
ਆਹ ਸਾਡਾ ਨਾ ਅੰਬ ਦਾ ਬੂਟਾ ਵਾ ਇੱਥੇ ਬਹੁਤ ਭਾਰਾ, ਉਹਨੂੰ ਦਿਖਾਈਏ।
ਇੱਥੇ ਆ ਪਨੀਰ।
ਆਹ ਦੇ,
ਆ ਗੋਆ ਮੇਰਾ ਕੁੱਤਾ।
ਆਹ ਦੇ ਅੰਬ ਦਾ ਬੂਟਾ, ਆਹ ਦੇ ਖੈਰ ਕਿ ਕਿੱਡਾ ਹੋਇਆ। ਇਹ ਕੇਲਿਆਂ 'ਚ ਹੀ ਸੌਂਦਾ ਅਸਲ ਤਾਂ। ਆਹ ਦੇਖ, ਨਹੀਂ ਤਾਂ ਪਾਲੇ ਤੋਂ ਬਚੂਗਾ, ਕੇਲੇ ਨੂੰ ਪਾਲੇ ਤੋਂ ਰੋਕਦੇ ਆ।
ਮੁਆ।
ਬਾਕੀ ਅੰਬ ਦਾ ਬੂਟਾ ਮੈਲ ਹੁੰਦਾ ਕੇਲਿਆਂ 'ਚ ਹੀ, ਠੰਡਾ ਹੁੰਦਾ ਥਾਂ ਇੱਥੇ ਗਰਮੀਆਂ ਦੇ ਰੁੱਤ 'ਚ ਵੀ ਵਧੀਆ। ਬਾਕੀ ਇਹ ਪਾਣੀ ਦਿੰਦਾ ਰਹਿੰਦਾ ਕੇਲਾ।
ਦਾਦੀ ਮੈਂ ਆਈ।
ਉਹ ਪਾਮ ਦਾ ਬੂਟਾ ਲੱਗਿਆ, ਇੱਕ ਪਾਮ ਦਾ ਬੂਟਾ ਉਹਦੇ ਇੱਧਰ ਲੱਗਿਆ। ਆਹ ਆ ਖੇਤ ਲਾਏ ਆ, ਨਿੰਦਰ ਦੇ ਲਾਏ ਵੇ ਆ ਇਹ। ਉਧਰ ਸਰੋਂ ਵੀ ਦੇਖੀ ਆਪਣੀ ਕਿੱਡੀ ਕਿੱਡੀ ਹੋ ਗਈ।
ਉਹ ਤਾਂ ਨਿਕਲੀ ਪਈ ਆ।
ਸਰੋਂ ਤਾਂ ਆਪਣੀ ਵਧੀਆ ਖੜੀ, ਸਗਾ ਗੇਤੀ ਹੋ ਜਾਣੀ ਆ ਕਿ ਨਹੀਂ?
ਉਧਰ ਹੀ ਪੱਕੀ ਚ ਤੋੜਾਂਗੇ ਸਾਗ, ਬਾਹਲਾ ਵਧੀਆ ਬਣਦਾ।
ਹਾਂ,
ਉਧਰ ਹੀ ਤੋੜਾਂਗੇ।
ਬਾਹਲਾ ਤਾਂ ਹੈ ਨਹੀਂ ਇਹਦੇ ਵਿੱਚ ਕੁਛ।
ਆਹ ਵਾ ਮੋਟੇ ਜਿਹੇ ਬੂਟੇ ਹੀ ਆ। ਹਾਂ, ਗੁੱਡ ਦਿਓ ਕਰਾਂ। ਆਹ ਸਰੋਂ ਖੜੀ ਆ ਤੇ ਫੁੱਲ ਕੱਢੀ ਖੜੀ ਆ, ਇਹ ਤਾਂ ਮਾਘ ਚ ਹੀ ਲੈ। ਇਹ ਤਾਂ ਨੇ ਗੇਤੀ ਆਉਣਾ ਮੁੜ ਕੇ ਇਹਨੂੰ ਬਾਹ ਕੇ ਥਾਂ ਨੂੰ।
ਦਾਦੂ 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 ਦਾਦੂ, ਆ ਦੇਖੋ ਇੱਥੇ ਖੇਡ ਵਾਸ਼ਰੂਮ।
ਉਹ ਦੇਖੀ ਸੱਟ ਨਾ ਨਹੀਂ ਪੁੱਤ। ਹਾਂ ਹਾਂ, ਇਹ ਬਾਥਰੂਮ ਖਰਾਬ ਕਰਤਾ ਤੇਰੇ ਡੈਡੀ ਨੇ। ਆਦੇ ਉੱਤੇ ਛੱਤ ਜੀ ਪਾਤੀ।
ਉਹ ਫਿਰ ਗੰਦਾ ਹੀ ਹੋਣਾ ਈ।
ਹਾਂ, ਉਹਦੇ ਛੱਤ ਜੀ ਨਾਲ ਖਰਾਬ ਹੋ ਗਿਆ ਪੁੱਤ। ਉਹ ਉਹਦੇ ਚਾਰ ਪਿਆ ਉਧਰੋਂ, ਚਾਰ ਲਿਜਾਂਦੇ ਆ ਹਰਮਨ ਹੁਣੀ।
ਚਾਰ ਕਿੱਥੇ ਆ?
ਹਾਂ, ਉਧਰ ਆ ਪੁੱਤਾ। ਤੇ ਤੇ ਆਹ ਹੈਗੇ ਆਪਣੇ।
ਮੇਥੇ।
ਹਾਂ, ਤੁਹਾਨੂੰ ਅੱਜ ਖੇਤ ਦੀ ਸਾਰੀ ਵੀਡੀਓ ਦਿਖਾਉਂਦੇ ਆ, ਨਾਲੇ ਆਪਣੇ ਅਮਰੂਦ ਵੀ ਲੱਗਿਆ ਤੇ ਸੀਰ ਤੋਂ ਸਾਡੀ ਖਾਂਦੀ ਆ। ਦੇ ਲੈ, ਕਿੰਨਾ ਮਿੱਠਾ ਹੈ ਨਾ ਪੁੱਤ, ਬਾਹਲਾ ਮਿੱਠਾ ਨਾ।
ਹਾਂ।
ਹੂੰ, ਲੈ ਅਮਰੂਦ ਵੀ ਬਹੁਤ ਮਿੱਠਾ।
ਹੋਰ ਹੈਗਾ, ਹੋਰ ਹੈਗਾ।
ਹੋਰ ਵੀ ਆ ਜਾ, ਹੋਰ ਤੋੜਦੇ ਆ ਉਹਦੇ ਆਪਾਂ। ਆ ਜਾ ਆ ਜਾ ਆ ਜਾ।
ਆ ਜਾ, ਆ ਜਾ।
ਹਾਂ, ਚੱਲ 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 ਚੱਲ,
ਦਾਦੀ, ਹੋਰ ਖਾਣਾ ਮੈਂ।
ਉਹ ਤਾਂ ਥੱਲੇ ਡਿੱਗਿਆ ਸੀ, ਉੱਥੋਂ ਤੋੜ ਲਓ।
ਆ ਜਾ, ਉੱਥੋਂ ਆਪਾਂ ਤੋੜਦੇ ਆਪਾਂ ਉੱਤੋਂ। ਆ ਜਾ, ਤੈਨੂੰ ਦਿਖਾਉਂਦੇ ਆ ਆਪਾਂ ਵੀਡੀਓ ਦੇ ਵਿੱਚ ਅਮਰੂਦ ਲੱਗੇ ਕਹਿ ਦਿਆਂਗੇ ਸਾਡੇ ਖੇਤ। ਹਾਂ, ਇਸ ਜਿਹੜੇ ਇਹ ਫਰੂਟ ਆ ਨਾ ਵਧੀਆ ਖੇਤ ਲਾਏ ਹੁਣ ਬੂਟੇ, ਹਾੜ ਸਿਆਲ 'ਚ ਇਹ ਦੇਈ ਜਾਂਦੇ ਆ ਫਲ ਆਪਾਂ ਨੂੰ। ਹੁਣ ਸਿਆਲ 'ਚ ਵੀ ਖਾਈ ਜਾਂਦੇ ਆ, ਗਰਮੀਆਂ 'ਚ ਵੀ ਖਾਂਦੇ ਆ। ਦੋ ਵਾਰੀ ਫਲ ਇਹਨੂੰ ਲੱਗੀ ਜਾਂਦਾ ਸਾਲ ਭਰ ਹੀ। ਹਾਂ, ਤਾਂ ਗਰਮੀਆਂ 'ਚ ਦੇ ਲਾਓ ਦੋ ਵੀ ਕਿੱਡੇ ਕਿੱਡੇ ਲੱਗੇ ਹੁੰਦੇ ਆ। ਆਹ ਦੇ ਲੈ, ਆਹ ਦੇ ਕਿੰਨੇ ਲੱਗੇ
ਕਿੰਨੇ ਦੂਰ?
ਹੈ, ਕਿੰਨੇ ਲੱਗੇ ਅਮਰੂਦ। ਆਹ ਦੇ, ਆਹ ਦੇ ਲੱਗੇ ਪੁੱਤ, ਆਹ ਦੇ। ਹਾਂ, ਆਹ ਦੇ ਕਿੱਡੇ ਵੱਡੇ ਵੱਡੇ ਵਿੱਚ ਪੱਕੇ ਵੀ ਆ। ਆਹੋ, ਉਹਦੇ ਉੱਤੋਂ ਲਾਉਂਦੇ ਆਪਾਂ, ਫੇਰ ਲਾਉਂਦੇ ਆ। ਉਹ ਉਹਦੇ ਉਧਰ ਕਿੱਡੇ ਕਿੱਡੇ ਲੱਗੇ ਉਹ ਉਹਦੇ। ਠੀਕ ਆ।
ਹਾਂ, ਉੱਤਰ ਤੇ ਤੇ ਲੱਗੇ।
ਹਾਂ
ਆ ਵੱਡਾ ਲਾ ਉਹ ਲਾ
ਹੈਂ, ਹਾਂ, ਆਹ ਦੇ ਲੱਗਿਆ ਲੈ ਕਿੱਡਾ ਅਮਰੂਦ।
ਨਾ ਨਾ ਆ
ਕਿਹੜਾ ਲੈਣਾ? ਆਹ ਦੇ ਇੱਧਰ ਲਸ, ਆਹ ਤੇਰੇ ਡੈਡੀ ਹੁਣਾਂ ਦਾ ਲਸਣ ਲਾਇਆ ਹੋਇਆ। ਆਹ ਦੇ ਇੱਧਰ ਤੇਰੇ ਡੈਡੀ ਹੁਣਾਂ ਦਾ ਲਸਣ ਲਾਇਆ। ਦੇ ਤਾਂ ਕਿੱਥੇ ਲਾਇਆ? ਆਹ ਦੇ ਤੈਨੂੰ ਆਹ ਤੋੜ ਕੇ ਦੇਣਾ। ਆਹ ਦੇ ਇੱਧਰ ਲੱਗੇ ਆ। ਆਹ ਦੇ
ਮੈਂ ਆ ਲੈਣਾ ਬੁੱਢਾ।
ਵੱਡਾ। ਠਹਿਰ ਜਾਓ, ਵੀ ਤੋੜਦੇ ਆ, ਪਹਿਲਾਂ ਆਪਾਂ ਵੀਡੀਓ ਬਣਾ ਲਈਏ। ਆਹ ਦੇ ਮਾੜੀ ਦਿਖਾਵਾਂਗੇ ਆਪਾਂ ਪਬਲਿਕ ਨੂੰ। ਆਹ ਦੇ ਤੇਰੇ ਡੈਡੀ ਹੁਣਾਂ ਦੀ ਗੋਭੀ ਲੱਗੀ ਤੇ ਲੈ, ਆਹ ਦੇਖ, ਆਹ ਦੇ ਆਹ ਗੋਭੀ ਲੱਗੀ ਆ ਲੈ, ਇੱਕ ਗੇਤੀ ਇੱਕ ਪਛੇਤੀ। ਉਹ ਧਨੀਆ ਖੜਾ ਪੂਰਾ ਵਧੀਆ। ਉਹ ਦੇ ਲੈ, ਆਹ ਮੂਲੀਆਂ ਖੜੀਆਂ, ਉਹ ਲਸਣ ਖੜਾ ਵਾ, ਉਹ ਪਰੇ ਲਸਣ ਵੀ ਖੜਾ ਹੋ ਉਹਦੇ।
ਹਾਂ, ਉੱਥੇ ਵੀ ਪਾਣੀ ਆ, ਉਹ ਤਾਂ ਪੱਥੇ ਆ ਦੋ ਆ।
ਹਾਂ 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 ਹਾਂ, ਆਹ ਦੇ ਆਹ ਵੀ ਲਸਣ ਖੜਾ ਵਾ। ਅਸਲ ਇਹ ਨਾ ਨਰਾਲੇ ਹੁੰਦਾ, ਜੇ ਧੁੱਪ ਪੂਰੀ ਲੱਗੇ ਫੇਰ ਹੁੰਦਾ ਹਨਾ। ਉਹ ਉਹਦੇ ਅਮਰੂਦ ਤਾਂ ਆਪਣੇ ਬੂਟੇ ਉਹ ਵੀ ਲੱਗੇ ਆ ਬਾਈ, ਉਹ ਲੱਗਿਆ ਦੋ ਬੂਟੇ ਉਹਦੇ। ਚੱਲ ਮੈਂ ਦਿੰਨਾ, ਉਹ ਦਿੰਨਾ ਤੋੜ ਕੇ, ਠਹਿਰ ਜਾ ਫਿਰ, ਰੌਲਾ ਕਾਹਤੋਂ ਪਾਉਣੀ ਆ? ਚੱਲ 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 ਚੱਲ। ਕਿਹੜਾ ਤੋੜਨਾ? ਆਹ ਇਹ ਕੱਚਾ ਵਾ।
ਮਖਾਣਾ ਮਖਾਣਾ।
ਲੈ ਖਾ ਜੀ, ਕੱਚਾ ਹੀ ਖਾ ਜੀ। ਲੈ ਫੜ ਫਿਰ।
ਚੱਕ ਲਾ ਫੜ ਜਾ।
ਯਾ ਬੜਾ ਬੜਾ ਨੋ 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 ਨੋ।
ਹਾਂ ਚੱਕ।
ਦਾਦੀ, ਇੱਕ ਮੇਰਾ ਖਬਰ ਮਰੂਦ ਮਿਲ ਗਿਆ। ਯਾ ਬੜਾ ਬੜਾ ਦਾਦੀ, ਚਲ।
ਖੇਤ ਆਇਆ ਸਾਗ ਲੈਣ। ਚੱਲ ਇੰਨੇ ਬਹਾਨੇ ਦੇ ਨਾਲ ਨੇ ਤਾਂ ਸਾਗ ਲੈ ਜਾਈਦਾ, ਨਾਲੇ ਉਹਦੇ ਖੇਤ ਦੇ ਕਰ ਜਾਈਦੇ ਆ ਦਰਸ਼ਨ, ਤੇ ਨਾਲੇ ਗੁੱਡ ਜਾਈਦੇ ਆ, ਗੁੱਡ ਕਢਈਆ ਕਰ ਲਈਦਾ। ਠੀਕ ਆ।
ਆ ਆ ਐਨਕਾਂ ਲਾਉਣੀ ਸੀ ਤਾਂ ਹੀ ਖੱਟਾ ਹੈ।
ਹਾਂ, ਆਹ ਦੇ ਸਾਡੀ ਸੀਟ ਤੋਂ ਦੀ ਇੱਧਰੋਂ ਲੈ। ਵਾਹ ਬਈ ਵਾਹ।
ਖੱਟੀ ਸ਼ੇਕਾ ਇਹ ਮੇਰੀ ਮੀਟ ਬਣਾ।
ਹਾਂ ਸੇਕ ਲਾ ਸੇਕ ਲਾ, ਸੀਟ ਤੋਂ ਵੀ ਸੇਕਦੀ ਆ।
ਅੱਗ ਲਾ ਇੱਥੇ।
ਅੱਗੇ ਆਪਣੇ ਕੋਲ ਡੱਬੀ ਹੈ ਨਹੀਂ ਪੁੱਤ, ਡੱਬੀ ਹੈ ਨਹੀਂ ਸੀਖਾਂ ਵਾਲੀ, ਨਹੀਂ ਤਾਂ ਆਪਾਂ ਸੇਕ ਲਈਏ। ਹੂੰ ਅਰੇ ਬਰਸੀਨ ਔਰ ਛੱਤ ਮੋਟਰ ਸਾਹਮਣੇ ਕੋਠੀ। ਆਪਾਂ ਨਿੰਦਰ ਨੂੰ ਕਵਾਂਗੇ ਇਹਦੇ ਵਿੱਚ ਆਪਣਾ ਸਮਾਨ ਸਮੂਨ। ਕੋਠੀ ਬਹੁਤ ਟੌਪ ਦੀ ਪਈ ਵੀ ਆ।
ਨਹੀਂ, ਕੱਚੇ ਨਹੀਂ ਖਾਣੇ ਮੈਂ।
ਹਾਂ ਆਦੇ ਕੋਠੀ।
ਕੱਚੇ ਨਹੀਂ ਖਾਣੇ ਮੈਂ। ਪਹਿਲਾਂ ਆ ਤਾਲ
ਤੈਨੂੰ ਕਿਹਾ ਤਾਂ ਸੀਗਾ, ਤੂੰ ਕਿਹੜਾ ਹਟਦੀ ਆ? ਤੈਨੂੰ ਕਿਹਾ ਸੀ ਨਾ।
ਕੱਢ।
ਆਦੇ ਆਹ ਕਮਰਾ ਵਧੀਆ। ਹੂੰ ਠਹਿਰ ਜਾ, ਕੱਟ ਕੇ ਦਿੰਨਾ।
ਕੱਟ ਦੋ।
ਉਹਦੇ ਕੇਲੇ ਦੇਖੋ ਕਿੰਨੇ ਲੱਗੇ ਲੈ ਸੀਟ ਤੇ।
ਚੱਲ।
ਉਹਦੇ ਕੇਲੇ ਓਏ ਹੈ ਕਿੰਨੇ ਲੱਗੇ ਕਿੱਥੇ ਭਲਾ?
ਉਹ ਉੱਥੇ ਆ।
ਹਾਂ ਉਹਦੇ ਲੱਗੇ। ਨਾਲੇ ਇਧਰ ਮਿਰਚਾਂ ਕਿੰਨੀਆਂ ਲੱਗੀਆਂ ਲੈ ਉਹਦੇ ਬੋਲ ਹੈਂ।
ਖਾਣ ਵਾਲੀ ਨਹੀਂ ਕੋਈ ਚੀਜ਼। ਖਾਣ ਵਾਲੀ ਨਹੀਂ ਹੈ ਚੀਜ਼।
ਹਾਂ ਖਾਣ ਵਾਲੇ ਕਮਾਦ ਹੈਗਾ। ਗੰਨਾ ਚੂਪਣਾ, ਗੰਨਾ ਚੂਪਣਾ।
ਹੈ?
ਮਰ ਜੇਗੀ ਠੰਡ ਨਾਲ, ਠੰਡੇ ਆ ਗੰਨੇ ਦੇਖ ਲਾ।
ਮੈਂ ਹੱਥ ਲਾ ਕੇ।
ਜਦੋਂ ਧੁੱਪ ਲੱਗਣ ਲੱਗ ਗਈ ਉਦੋਂ ਤੈਨੂੰ ਪੱਟ ਕੇ ਦੇਵਾਂਗੇ ਚੰਗਾ, ਉਦੋਂ ਚੂਪ ਲਈ, ਉਦੋਂ ਤੈਨੂੰ ਤੋੜ ਕੇ ਦੇਵਾਂ।
ਨਹੀਂ ਯਾਰ, ਤੂੰ ਆ ਤੋੜ ਦੇ ਓਏ।
ਹਾਂ ਤੋੜਦਾ ਤੋੜਦਾ ਲਿਆ ਕਰ।
ਆ ਤੋੜ। ਚੱਲ ਚੱਲ।
ਕਾ ਦਾਦੂ ਜੀ ਕਾ ਹੱਥ ਦੇਵੋ।
ਤੂੰ ਆ ਆ ਟੁੱਟ ਗਈ, ਟੁੱਟ ਗਈ।
ਦਾਦੂ ਨੂਣ ਲਾ ਕੇ ਖਾ ਲਾ ਤੇ ਨੂਣ ਪਿਆ ਲੈ।
ਨਹੀਂ ਯਾਰ,
ਹਾਈ ਪਾ।
ਆ ਆ ਕੱਢ ਲੈ ਲਾ, ਇੱਕ ਟੁੱਟੀ ਹੋਈ ਆ ਕੱਢ ਲੈ ਲਾ।
ਚਲੋ ਆ ਕਰ ਦੇ ਲਿਆ, ਛਿੱਲ ਕੇ ਦੇਵਾਂ।
ਤੇ ਲੈ ਬਸ।
ਇੱਕ ਮਿੰਟ। ਆ ਦੇਖ ਲਿਆ, ਫੜਾ ਮੈਨੂੰ ਅਮਰੂਦ ਫੜਾ, ਕਿੱਥੇ ਆ?
ਅਰੇ ਅਰੇ,
ਚੱਕ ਕੇ ਫੜਾ।
ਲੈ ਪਕੜ।
ਆ ਦੇ ਲਿਆ। ਹੁਣ ਇਹਨੂੰ ਛਿੱਲ ਕੇ ਦੇਵਾਂ?
ਹਾਂ।
ਨੂਣ ਡੋਲ ਨਾ ਦੇਈਂ।
ਮੈਂ
ਸਾਡੀ ਸੀਟ ਤੋਂ ਕਾਹਦੀ ਆ ਯਾਰ, ਰੌਲਾ ਬਹੁਤ ਪਾਉਂਦੀ ਆ, ਬਹੁਤ ਰੌਲਾ ਪਾਉਂਦੀ ਆ। ਨੂਣ ਖਾਈ ਜਾਂਦੀ ਆ ਖੜੀ ਰੁੱਖਾ, ਕੱਲਾ ਹੀ ਨੂਣ ਖਾਈ ਜਾਂਦੀ ਆ ਖੜੀ। ਲੈ ਦੱਸ ਹੈਂ,
ਇਹਦੇ ਨੂਨ ਪਾ।
ਨੂਣ ਨਹੀਂ ਪੁੱਤ ਬਾਹਲਾ ਖਾਈਦਾ ਹੁੰਦਾ ਚੰਗਾ।
ਮੈਂ ਇਹਦੇ ਤੇ ਲਾਣੀ ਆ।
ਆਹੋ ਇਹ ਤੇ ਲਾ ਕੇ ਤੈਨੂੰ ਦਿੰਦਾ ਮੈਂ, ਠਹਿਰ ਜਾ ਵਾ ਇੱਕ ਮਿੰਟ ਅਟਕ। ਉਹ ਉਹਦੇ ਆਪਣੀਆਂ ਖੱਟੀਆਂ ਕਿੰਨੀਆਂ ਲੱਗੀਆਂ ਵਿੱਚ ਦੀ, ਉਹ ਉਹਦੇ ਖੱਟੀਆਂ ਲੱਗੀਆਂ।
ਹੂੰ।
ਤੇ ਜਿਹੜਾ ਅਚਾਰ ਪਾਉਂਦੇ ਹੁੰਦੇ ਆ ਸਾਹਮਣੇ ਦੀਦੀਆਂ, ਉਹ ਸੰਡੀ ਗੇਟ ਦੇ ਨਾਲ ਦੀ ਹਨਾ, ਕਿੰਨੀਆਂ ਲੱਗੀਆਂ ਗਿਣ ਤਾਂ ਭਲਾ।
ਔਰ ਬੋਤਲ। ਹੂੰ।
ਇੱਕ ਦੋ, ਤਿੰਨ, ਚਾਰ, ਪੰਜ, ਛੇ, ਦਸ।
ਇੱਕ, ਦੋ, ਨੌ, ਦਸ ਆ। ਦਸ ਆ, ਠੀਕ ਆ, ਹਾਂ।
ਨੌ, ਦਸ, ਗਿਆਰਾਂ।
ਦਸ ਆ। ਉਹ ਤੇਰੀ ਦਾ- ਦਾਦੀ ਨੇ ਘੁੱਟਤਾ ਲਸਣ ਲੈ।
ਅੱਠ।
ਲਸਣ ਘੁੱਟਤਾ ਉਹਨੇ ਤਾਂ, ਹਾਂ, ਗੁੱਟਤਾ ਨਾ ਲਸਣ ਤੇ
ਅਮਰੂਦ ਕੱਟ ਕੇ ਦੇ।
ਕੱਟ ਕੇ ਦੇਣਾ ਦੇ, ਦੋ ਮਿੰਟ ਹੋਠ, ਦੋ ਮਿੰਟ।
ਨਹੀਂ ਨਹੀਂ, ਹੁਣ ਕੱਟ ਦੇ, ਹੁਣ ਕੱਟ ਦੇ।
ਹੂੰ, ਲੈ ਵੇਖੋ ਕਿਵੇਂ, ਲੈ ਲੈ ਵੇਖੋ ਕਿਵੇਂ ਚਾਵਲੀ ਸਾਡੀ ਕੁੜੀ, ਲੈ ਉਹ ਵੇਖੋ ਕਿਵੇਂ ਚਾਵਲੀ, ਉਹ ਕਿਵੇਂ ਚਾਵਲ ਗਈ ਕੁੜੀ, ਲੈ ਚਾਵਲ ਗਈ, ਉਹ ਚਾਵਲ ਗਈ, ਚਾਵਲ ਗਈ।
ਹੋਰ ਕੱਟ ਦੇ, ਹੋਰ ਕੱਟ ਦੇ, ਹੋਰ ਕੱਟ ਦੇ।
ਚਾਵਲ ਗਈ, ਚਾਵਲ ਗਈ ਸਾਰੀ।
ਹੋਰ ਕੱਟ ਦੇ, ਹੋਰ ਕੱਟ ਦੇ।